ਡਰਪੋਕ ਆ ਤੇ ਭੱਜੂਗੀ ਦਾ ਭੈਣ ਦੀ ਲੋੜੀਏ ਇੱਥੇ ਆ ਜੱਟ ਮੇਰੀ ਜੰਮੀ ਆ ਦਾ ਸਾਲੀਆ ਤੂੰ ਬਾਂਦਰ ਜੋਗੀ ਆ ਕੁੱਤੀ ਐ ਕਿਹੜਾ ਖੋਲ ਗਿਆ ਮੈਂ ਖਿਲਾਰ ਦੇਣੀ ਆ ਇੱਕ ਮਿੰਟ ਤੋਂ ਪਹਿਲਾਂ।
ਚੁੱਪ ਕਰੋ ਯਾਰ ਕਿਉਂ ਗਾਲਾਂ
ਸਾਰੀ ਗੱਲ ਕੀ ਹੈ ਦੱਸੋ।
ਨਹੀਂ ਹੈਗਾ ਬਾਕੀ ਮਿਲਦਾ ਨੂੰ ਹੱਥ ਲੱਗ ਕੋਈ ਫੜ ਬਹੁਤ ਬਰਦਾਸ਼ਤ ਕਰ ਲਿਆ ਇਹਨੂੰ ਮੈਂ ਗੱਡੀ ਸਪਾ ਸੈਂਟਰ ਤੇ ਲੱਗੀ ਇੱਕ ਨੰਬਰ ਦੀ ਗੰਦੀ ਜਨਾਨੀ ਹੈ ਇਹਨੇ
ਜੀ।
ਆ ਮੇਰੀ ਨਾ ਹੀ ਕੋਈ ਮੈਰਿਜ ਹੋਈ ਆ ਨਾ ਕੁਝ ਹੋਇਆ ਵਾ ਹਨਾ?
ਜੀ।
ਤੇ ਮੇਰਾ ਵਿਦਆਊਟ ਮੈਰਿਜ ਤੋਂ ਬੇਬੀ ਹੋਇਆ ਵਾ ਬੰਦ ਹੋਇਆ ਮੇਰੇ ਪੇਰੈਂਟਸ ਨੇ ਬੇਦਖਲ ਕਰ ਦਿੱਤਾ ਮੈਨੂੰ ਹਨਾ ਤੇ ਬੇਬੀ ਦੀ ਗੱਲ ਕਰਦੀ ਨਾ ਇਹ ਲੇਡੀ ਦੋ ਵਾਰੀ ਹਨਾ ਕਿ ਹਾਂ ਕਿ ਦੋ ਵਾਰੀ ਮੈਂ ਲੈਣ ਇੱਥੇ ਆਈ ਆ ਲੈ ਕੇ ਗਈ ਆ ਆਪਣੇ ਬੇਬੀ ਨੂੰ ਹਨਾ।
ਜੀ। ਜੀ। ਹੂੰ
ਦੂਜੀ ਗੱਲ ਆਪਣੇ ਬੱਚੇ ਨੂੰ ਸੁੱਟ ਕੇ ਨਹੀਂ ਆਈ ਸੀਗੀ ਮੈਂ ਨਾਲ ਲੈ ਕੇ ਗਈ ਆ। ਇਹ ਮੁੰਡਾ ਮੇਰੇ ਕੋਲ ਮੇਰੇ ਕੋਲ ਪ੍ਰੂਫ ਸਾਰੇ ਹੈਗੇ ਮੇਰਾ ਫੋਨ ਕਿੱਥੇ ਆ? ਆਹ ਦੇਖੋ। ਨਹੀਂ ਆਹ ਦੇਖੋ ਲਿਖਤੀ ਰੂਪ ਵਿੱਚ ਸਾਰਾ ਕੁਝ ਪਿਆ ਮੇਰੇ ਤੋਂ ਸਭ ਕੁਝ ਹੈਗਾ ਮੇਰੇ ਕੋਲ ਹੈ ਐਵਰੀਥਿੰਗ ਅੰਕਲ ਦੇ ਕੋਲ ਆ।
ਮਤਲਬ ਬੋਲਿਆ ਤੁਹਾਨੂੰ ਸਾਰਾ ਮੈਟਰ ਦੱਸੋਗੇ ਹਾਂਜੀ।
ਮੈਂ ਦੱਸਾਂ ਉਹ ਮਤਲਬ ਕੀ ਹੈ ਨਾ ਕਿ ਇਹ ਜ਼ਿਆਦਾ ਫੀਲ ਕਰਦੀ ਮੇਰੇ ਬੱਚੇ ਤੋਂ ਫੜੋ ਮੈਂ ਸੁਣਾਨੀ ਆ ਤੁਹਾਨੂੰ ਰਿਕਾਰਡਿੰਗ ਉਹ ਲੇਡੀ ਨੇ ਪਹਿਲਾਂ ਮੇਰਾ ਘਰ ਖਰਾਬ ਕੀਤਾ ਹਨਾ ਮੈਂ ਚੁੱਪ ਕਰਕੇ ਕਰਦੇ ਮੈਂ ਆਪਣਾ ਬੰਦਾ ਵੀ ਛੱਡਤਾ ਉਹਦੇ ਕਰਕੇ।
ਨਹੀਂ ਤੁਹਾਡਾ ਮੈਟਰ ਕੀ ਹੈ ਉਸ ਲੇਡੀ ਦੇ ਨਾਲ? ਜੀ।
ਆਪਣਾ ਬੱਚਾ ਵੀ ਨਾਲ ਲੈ ਕੇ ਆਈ ਮੈਂ ਹਨਾ। ਮੈਂ ਇਕੱਲੀ ਹੋਣਾ ਨਾ ਜੌਬ ਕਰਦੀ ਆ।
ਮੈਂ ਕਹਿੰਦਾ ਭਾਈ ਇੱਕ ਮਿੰਟ ਇੱਦਾਂ ਹੀ ਆਪਾਂ ਸਾਰੇ ਇੱਥੇ ਖੜੇ ਆ ਇਹਦਾ ਮਲਾਜਾ ਕਰਾ ਜਾਣੇ ਖੜੀ ਹੋ। ਇਹ ਡਰਿੰਕ ਕਰਕੇ ਇਹ ਆਈ ਹੋਈ ਆ।
ਹਾਂ ਮੈਂ ਕੀਤੀ ਆ ਕੀਤੀ ਆ ਮੈਂ ਡਰਿੰਕ ਕੀਤੀ ਆ। ਉਹਨੂੰ ਪਾੜਨਾ ਵਾ
ਮਲਾਜਾ ਕਰਕੇ ਤੇ ਜਲੂਸ ਕੱਢਣ ਡਈ ਆ ਜੇ ਕੁੜੀ ਲੈ ਕੇ ਜਾਣੀ ਆਪਣੇ ਮੈਨੂੰ ਪਹਿਲਾਂ ਕਿਹਾ ਵਕੀਲ ਦੇ ਕੋਲ ਆ ਜਾ ਲਿਖ ਲਿਖਾਈਆ ਕਰਕੇ ਦੇ ਦਿੰਦੇ ਆ ਮਾਮਲਾ ਭਾਈ ਮੈਂ ਨਾ ਪਹਿਲਾਂ ਇਹਨਾਂ ਨਾਲ ਸੀਗਾ ਰਿਲੇਸ਼ਨ ਆਪਣੇ ਵਾਈਫ ਸੀਗੇ ਮੇਰੇ ਇਹ।
ਮਾਮਲਾ ਸਾ- ਸਾਰਾ ਮਾਮਲਾ ਸਾਰਾ ਮਾਮਲਾ ਕੀ ਦੱਸੋਗੇ ਥੋੜਾ? ਜੀ। ਜੀ।
ਇਹਨਾਂ ਨਾਲ ਮੇਰਾ ਲਿਖ ਲਿਖਾਈਆ ਖਤਮ ਹੋਇਆ ਪਿਆ ਵਾ ਠੀਕ ਹੈ ਜੀ।
ਜੀ।
ਇਹਨਾਂ ਨੇ ਬੇਟੀ ਲੈ ਕੇ ਜਾਣੀ ਹੈ ਮੈਂ ਹਾਂਜੀ ਹਾਂਜੀ ਸਾਰਾ ਲਿਖ ਲਿਖਾਈ ਹੋਇਆ ਬੇਟੀ ਲੈ ਕੇ ਜਾਣੀ ਇਹਨਾਂ ਨੇ।
Divorce ਹੋ ਗਿਆ? Divorce ਹੋ ਗਿਆ?
ਆ ਰਿਕਾਰਡਿੰਗ ਸੁਣੋ ਪਹਿਲਾਂ ਆ ਰਿਕਾਰਡਿੰਗ ਸੁਣੋ। ਆ ਜਿਵੇਂ ਬੋਲਦੀ ਪਈ ਆ। ਜਿਵੇਂ ਬੋਲਦੀ ਪਈ ਆ ਕੋਈ ਵੀ ਆਪਣੀ ਮਾਂ ਦਾ ਜਾ ਸਕਦੀ ਆ ਬੱਚੇ ਬਾਰੇ।
ਇੱਕ ਮਿੰਟ, ਬੇਟੀ ਲੈ ਕੇ ਜਾਣੀ ਇੱਕ ਮਿੰਟ ਬਾਅਦ ਚ ਸੁਣਾ ਲਈ ਇਹ ਕਹਿੰਦੇ ਬੇਟੀ ਲੈ ਕੇ ਜਾਣੀ ਮੈਂ ਕਿਹਾ ਵਕੀਲ ਕੋਲ ਲਿਖ ਕੇ ਲੈ ਜਾਓ।
No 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 ਮੇਰੇ ਯਾਰ ਤਾਵਲੇ ਆ ਕੋਈ ਸੁਣ ਸਕਦਾ ਏਦਾਂ? ਕੋਈ ਸੁਣ ਸਕਦਾ ਏਦਾਂ?
ਨਹੀਂ ਮਤਲਬ ਇਹਨਾਂ
ਨਹੀਂ ਸਰ ਨਹੀਂ ਸੰਗਣੀ ਨਹੀਂ ਵੀ ਨਾ ਨਾ ਕਿਉਂ ਬਸ ਕਰੋ ਕੋਈ ਕੋਈ ਵੀ ਆਪਣੀ ਮਾਂ ਕੋਈ ਵੀ ਮਾਂ
ਚਲ ਕਿਉਂ ਇਹਨਾਂ ਡਰਿੰਕ ਕਰਕੇ ਆਈ ਹੋਈ ਹੈ ਡਰਿੰਕ ਕਰਕੇ ਇੱਥੇ ਜਲੂਸ ਕੱਢਣ ਡਈ ਹੈ। ਜੇ ਬੇਟੀ ਲੈ ਕੇ ਜਾਣੀ ਮੈਂ ਕਿਹਾ ਵਕੀਲ ਕੋਲ ਲਿਖ ਕੇ ਤੂੰ ਲੈ ਜਾ। ਡਿਵੋਰਸ ਵਗੈਰਾ ਸਾਡਾ ਲਿਖ ਲਿਖਾਈਆ ਪਹਿਲਾਂ ਹੋਇਆ ਪਿਆ ਵਾ ਸਾਡਾ ਸਾਰਾ ਕੁਝ ਹੀ ਕਿਉਂ ਗੈਰ ਕੇ ਬੰਦੇ ਨਾਲ ਗੈਰੀ ਕੋਈ ਨਾਮ ਦਾ ਉਹਦੇ ਨਾਲ ਰਹਿੰਦੀ ਹੈ ਮੈਨੂੰ ਕੋਈ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਦੋ ਵਾਰੀ ਲੈ ਕੇ ਗਈ ਇਹਨੇ ਕੋਈ ਸੁਣ ਸਕਦਾ ਰਾਈਟ now right now ਫਿਰ
ਠੀਕ ਹੈ ਜੀ ਆਹ ਮੇਰਾ ਹੁਣ ਬੱਚਾ ਹੈਗਾ ਮੈਂ ਉਹਦੇ ਨਾਲ ਵੀ ਇਹਦੇ ਨਾਲ ਲੈ ਕੇ ਜਾਵੇ ਆਪਣਾ ਬੱਚਾ ਕੋਈ ਗੱਲ ਨਹੀਂ। ਇਹ ਲੈ ਕੇ ਜਾਵੇ ਬੱਚਾ ਆਪਣਾ। ਜੇ ਬੱਚਾ ਲੈ ਕੇ
ਫੜਾ ਫੋਨ ਆਪਣਾ ਫੜਾ ਕੋੜੀ ਸੋਚਣਾ ਵਾ ਇਹਨਾਂ ਨੂੰ। ਇਹ ਜਨਾਨੀ ਕਦੀ ਕੁੜੀ ਦੇ ਬਹਾਨੇ ਫੋਨ ਲਵੀ ਮੈਨੂੰ ਕੁੜੀ ਨਾ ਮਿਲਾ। ਇਹ ਬੰਦਾ ਠੀਕ ਹੈ ਉਹਨੂੰ ਡੀਸੀ ਬੁਲਾਇਆ ਹੋਟਲ ਤੇ ਮਿਲੇ ਆ।
ਇੱਕ ਮਿੰਟ ਇੱਧਰ ਹੀ ਵੀਰ
ਮੇਰੇ ਬੱਚਾ 20 ਦੇ ਘਰੋਂ ਕੱਢ ਕੇ ਉਹਨਾਂ ਰੰਗ ਲੜੀਆਂ ਇਹਨੇ ਮਨਾਈਆਂ ਮੈਂ ਤਾਂ ਕਹਿੰਦੀ ਕੁੜੀ ਪੱਕੀ ਲੈ ਕੇ ਆ ਕੁੜੀ ਫੋਨ ਨਾ
ਬੋਤਲ ਫੜਾ ਯਾਰ
ਓ ਯਾਰ ਪੱਕੀ ਲੈ ਕੇ ਜਾਏਗੀ।
ਕਰੇ ਦੁਬਾਰਾ।
ਬੋਤਲ ਛੱਡੋ ਦੀ ਇਹ ਬੋਤਲ ਕਾ
ਬੋਤਲ ਨੀ ਛੱਡਣੀ। ਇਹ ਉਹਦਾ ਤੂੰ ਪੱਖ ਪੂਰਨ ਦਿਆ ਉਹਦਾ। ਤੂੰ ਨੀ ਚੰਗਾ।
ਆਲਾ ਫੜ ਮੈਂ ਚੱਲਣਾ ਜੀ ਮੈਂ ਕੁੜੀ ਵੀ
ਠੀਕ ਹੈ ਮੈਂ ਵੀ ਚੱਲ ਜਾਂਦੀ ਮੈਂ ਵੀ ਚੱਲ ਜਾਂਦੀ ਕੋਈ ਨਾ ਜਾਓ।
ਇਹਦਾ ਕੀ ਕਸੂਰ ਹੈ ਵਿਚਾਰੀ ਦਾ ਯਾਰ।
ਬੱਚੇ ਨੂੰ ਉਹ ਛੱਡ ਯਾਰ।
ਚੱਲ ਚੱਲ।
ਇਹ ਡਰਾਮੇ ਮੈਂ ਤੇਰਾ ਕਰਕੇ ਇੱਥੇ ਤੱਕ ਤੁਰਿਆ ਫਿਰਨ ਡਿਆ ਮੈਂ ਦੱਸ ਭਲਾ ਤੂੰ ਭੈਣ ਚ ਮੈਨੂੰ ਹੀ ਕਹੀ ਜਾਣ ਡਈ ਹੈ।
ਮੈਂ ਵੀ ਤੇਰੇ ਕਰਕੇ ਇੱਥੇ ਆਈ ਆ ਮੈਂ ਵੀ ਤੇਰੇ ਕਰਕੇ ਇੱਥੇ ਆਈ ਆ।
ਲੈ ਕੇ ਜਾਣੀ ਆ। ਅਸੀਂ ਕਿਹਾ ਵਕੀਲ ਕੋਲੋਂ ਲਿਖ ਕੇ ਫੇਰ ਹੈਂਡਓਵਰ ਕਰਾਂਗੇ ਅਸੀਂ ਉੱਦਾਂ ਹੈਂਡਓਵਰ ਨਹੀਂ ਕਰਾਂਗੇ।
ਜੀ ਜੀ ਇਹ ਪਿੱਛੇ ਇਹ
ਠੀਕ ਹੈ ਜੀ ਹੁਣ ਦਾਰੂ ਪੀ ਕੇ ਡਰਿੰਕ ਕਰਕੇ ਆਈ ਹੋਈ ਹੈ। ਠੀਕ ਹੈ ਜੀ ਮੈਂ ਕਹਿੰਦਾ ਇਹਦਾ ਇੱਥੇ ਹੁਣੇ ਮੁਲਾਹਜ਼ਾ ਕਰਾਇਆ ਜਾਵੇ।
ਥੋੜੇ ਦਿਨ ਪਹਿਲਾਂ ਮਾਨਸੀ ਨਾਲ ਵੀ ਕੋਈ ਝਗੜਾ ਹੋਇਆ ਸੀ।
ਮਾਨ ਸੀ ਨਾ ਭਾਈ ਸਾਡਾ ਮੇਰੀ ਗੱਲ- ਇਹ ਤੋਂ ਬਾਅਦ ਵਿੱਚ ਉਹ ਮੇਰੀ ਵਾਈਫ ਹੈਗੇ ਨੇ ਸਾਡਾ ਆਪਸੀ ਝਗੜਾ ਹੋਇਆ ਸੀਗਾ ਉਹਨਾਂ ਸਾਡਾ ਕੰਪਰੋਮਾਈਜ਼ ਮੇਰਾ ਹੋ ਚੁੱਕਾ ਵਾ।
ਜੀ। ਜੀ।
ਠੀਕ ਹੈ। ਤੇ ਉਦੋਂ ਬਾਅਦ ਚ ਇਹ ਇੱਕ ਫੋਨ ਕਰਦੀ ਆ ਉਹ ਇਹਨੂੰ ਕਰਦੀ ਆ, ਇੱਕ ਦੂਜੇ ਨੂੰ ਗਾਲਾਂ ਕੱਢਦੇ ਨੇ ਬੱਚਿਆਂ ਨੂੰ ਦੋਨਾਂ ਦੇ ਨੂੰ।
ਜੀ।
ਤੇ ਹੁਣ ਬੱਚਿਆਂ ਨੂੰ ਹੈਂਡਓਵਰ ਕਰਨਾ ਸੀ ਵਕੀਲ ਦੇ ਕੋਲ ਕਾਗਜ਼ ਤਿਆਰ ਕਰਾ ਰਿਹਾ ਇਹਨੂੰ ਬੁਲਾਇਆ ਸੀਗਾ ਕਿ ਬੱਚਾ ਆ ਕੇ ਲੈ ਜਾ।
ਜੀ।
ਇਹ ਆ ਕੇ ਡਰਿੰਕ ਕਰਕੇ ਇੱਥੇ ਫਾਲਤੂ ਤਮਾਸ਼ਾ ਕਰਨ ਲਈ ਇੱਥੇ ਸਾਹਮਣੇ ਇਹ ਦੇਖ
ਹਮਲਾ ਕਰਾਇਆ ਸੀ ਪੂਜਾ ਨੇ ਇਨ- ਹਾਂਜੀ।
ਬੇਬੇ ਉੱਪਰ ਹੀ ਆਰੋਪ ਲੱਗ ਰਹੇ ਸੀ। ਜਿਹੜੇ ਤੁਹਾਡੇ ਹਸਬੰਡ ਆ ਹੁਣ ਜਿਹੜੇ ਤੁਹਾਡੇ ਨਾਲ ਆਏ ਹੋਏ ਨੇ ਉਹ ਭਰਾ ਤੂੰ ਤਾਂ ਹੋਇਆ ਸਾਈਡ।
ਆਹੀ ਕੁੜੀ।
ਕਿੰਨੀ ਸਹੀ ਕਰ
ਨਹੀਂ ਇਹ ਸੁਣੀ ਸੀ ਆਪਾਂ ਰਿਕਾਰਡਿੰਗ ਪਹਿਲਾਂ।
ਨਹੀਂ ਨਵੀਆਂ ਨਵੀਆਂ। ਪੁਲਿਸ ਦਾ ਫੋਨ ਆ ਰਿਹਾ ਹੈਲੋ। ਵੀਰੇ ਮੇਰਾ ਨਾਮ ਮਾਨਸੀ ਹੈ ਤੁਸੀਂ ਕਚਹਿਰੀ ਆ ਜਾਓ ਜਲਦੀ ਠੀਕ ਹੈ? ਇਹ ਸਾਰੇ ਪ੍ਰੈਸ ਵਾਲੇ ਖੜੇ ਜਲਦੀ ਆ ਜਾਓ।
ਦੂਜੀ ਲੜਕੀ ਦਾ ਹੀ
ਆ ਉਹਦੀ ਵਾਈਫ ਪੂਜਾ ਆ ਕੋਈ ਤੁਸੀਂ ਆ ਜਾਓ ਤੁਹਾਨੂੰ ਦੱਸ ਦਿੰਦੀ ਮਾਮਲਾ ਕੀ ਹੈ ਮੈਂ ਥਾਣੇ 'ਚ ਖੜੀ ਆ ਕਚਹਿਰੀਆਂ।
ਮੈਡਮ ਇਹ ਉਹੀ ਬੱਚਾ ਜਿਹਦੇ ਸੱਟ ਲੱਗੀ ਸੀ ਇੱਕ ਵਾਰੀ ਪਹਿਲਾਂ ਜਿਹੜਾ ਸਿਰ ਪਾੜਿਆ ਸੀਗਾ ਇਹਨਾਂ ਨੇ ਫਾੜਿਆ ਸੀ ਉਦੋਂ?
ਹਾਂਜੀ ਹਾਂਜੀ ਬੇਟਾ ਮੇਰਾ ਛੋਟਾ 6 ਮਹੀਨੇ ਦਾ ਹੈ ਜਲਦੀ ਆ ਜਾਓ। ਆ ਗਏ।
ਇਹਨਾਂ ਦੇ ਇਹਨਾਂ ਦੇ ਸੀਗਾ ਜਦੋਂ ਜਦੋਂ ਸਿਰ ਫਟਿਆ ਸੀ ਕਿਹਨਾਂ ਨੇ ਫਾੜਿਆ ਸੀਗਾ?
ਰਿਕਾਰਡਿੰਗ ਸੁਣੋ ਸਿੱਧੀ ਹਾਂਜੀ।
ਜਦੋਂ ਬੱਚੇ ਦਾ ਸਿਰ ਫਟਿਆ ਸੀ।
ਇਹਨਾਂ ਨੇ
ਭਾਜੀ ਜਦੋਂ ਤੁਹਾਡੇ ਤੇ ਪਹਿਲਾਂ ਜਿਹੜਾ ਐਲੀਗੇਸ਼ਨ ਸੀਗਾ ਜਦੋਂ ਸਿਰ ਫਟਿਆ ਸੀਗਾ ਤੁਹਾਡੇ ਘਰੋਂ ਅਸੀਂ ਲੈ ਗਿਆ ਸੀ ਹਸਪੀਟਲ ਵਾਸਤੇ
ਭਾਜੀ ਸਾਡੇ ਨਾਲ ਤੁਹਾਨੂੰ ਦੱਸਦਾ ਜਦੋਂ ਆਪਸੀ ਸਾਡਾ ਨਾ ਝਗੜਾ ਹੋਇਆ ਸੀ ਠੀਕ ਹੈ ਜੀ ਚਲੋ ਬੱਚਾ ਨਾ ਨਾ ਜੀ ਮੇਰੀ ਗੱਲ ਸੁਣੋਗੇ ਮੈਂ ਸਾਈਡ ਕਿਸੇ ਨਹੀਂ ਲੈਂਦਾ ਠੀਕ ਹੈ ਜੀ ਆਪਸੀ ਗਾਲਾਂ ਇਹਨਾਂ ਨੇ ਕੱਢੀਆਂ ਫੋਨ ਤੇ ਰਿਕਾਰਡਿੰਗ ਪਾਈ ਸੀਗੀ ਠੀਕ ਹੈ ਮੈਂ ਵੀ ਪ੍ਰੈਸ ਕਾਨਫਰੰਸ ਕੀਤੀ ਸੀਗੀ ਠੀਕ ਹੈ ਜੀ।
ਜੀ। ਉਦੋਂ ਤੁਸੀਂ ਉਹਨਾਂ side ਲੈ ਰਹੇ ਸੀਗੇ? ਜੀ। ਹੂੰ। ਜੀ।
ਤੇ ਉਹ ਬੱਚਾ ਜਦੋਂ ਬੈੱਡ ਤੇ ਇਹਨਾਂ ਨੇ ਚੱਕਿਆ ਵਾ ਨਾ ਉਹਦੀ ਨੁੱਕਰ ਵੱਜਣ ਦੇ ਨਾਲ ਕੋਈ ਮਾੜੀ ਮੋਟੀ ਖਰੋਚ ਆਈ ਇਹਨਾਂ ਤੇ ਕੋਈ ਜ਼ਿਆਦਾ ਸੱਟ ਨਹੀਂ ਸੀ ਬੱਚੇ ਦੇ। ਇਹ ਵੀ ਐਮਐਲਆਰ ਇਹਨਾਂ ਨੇ ਕੀਤੀ
ਠੀਕ ਹੈ ਉਦੋਂ ਉਦੋਂ ਸੀਗਾ ਕਿ ਤੁਹਾਡੇ ਤੇ ਕਿ ਤੁਸੀਂ ਇਹਨੂੰ ਹਸਪੀਟਲ ਨਹੀਂ ਲੈ ਕੇ ਜਾਣ ਦਿੰਦੇ ਪਏ ਸੀਗੇ ਜਦੋਂ ਅਸੀਂ ਮੀਡੀਆ ਵਾਲੇ ਜਾ ਕੇ
ਭਾਈ ਪੂਰੀ ਗਲੀ ਨੇ ਗਲੀ ਕੋ ਤੁਸੀਂ ਪੁੱਛਿਆ ਹੀ ਹੋਣਾ ਕਿ ਜਾਣ ਦਿੰਦੇ ਕਿ ਨਹੀਂ ਜਾਣ ਦਿੰਦੇ।
ਜੀ। ਉਦੋਂ ਕਸੂਰ ਤੁਹਾਡਾ ਕਸੂਰ ਇਹਨਾਂ ਦਾ ਸੀਗਾ। ਉਦੋਂ ਕਸੂਰ ਹੁਣ ਤੁਸੀਂ ਦੋਨੇ ਇੱਕ ਹੋ ਗਏ ਹੁਣ ਕਸੂਰ ਉਸ ਲੜਕੀ ਦਾ।
ਹਾਂਜੀ ਕਸੂਰ ਪਹਿਲਾਂ ਸੀਗਾ ਇਹਨਾਂ ਦਾ ਗਾਲਾਂ ਇਹਨਾਂ ਨੇ ਉਹਨਾਂ ਇਸ ਇਹਨਾਂ ਨਾਲ ਨਹੀਂ ਜੀ ਨਹੀਂ।
ਹਾਂਜੀ।
ਇਹਨਾਂ ਦੀ ਦੋਨਾਂ ਦੀ ਆਪਸੀ ਫੋਨ ਤੇ ਗਾ- ਗਾਲੋਂ ਵਾਲੀ ਹੋਈਆਂ ਠੀਕ ਹੈ ਇਸ ਕਰਕੇ ਇਹਨਾਂ ਨੇ
ਮੈਂ ਤੁਹਾਨੂੰ ਉਹੀ ਕਹਿ ਰਿਹਾ ਵਾਂ ਕਿ ਅੱਜ ਤੁਸੀਂ ਇਸ ਲੇਡੀਜ਼ ਦੇ ਨਾਲ ਹੋ ਅੱਜ ਕਸੂਰ ਹੁੰਦਾ। ਪਹਿਲਾਂ ਉਸ ਦਿਨ ਤੁਸੀਂ ਇਹਦੇ ਨਾਲ ਜੀ ਠੀਕ ਹੈ।
ਨਾ ਜੀ ਨਾ ਮੈਂ ਕਸੂਰ ਦੋਨਾਂ ਦਾ ਮੇਰੀ ਗੱਲ ਸੁਣ ਲਓ ਕਰਦਾ ਠੀਕ ਹੈ ਜੀ। ਇਹ ਦੋਨੇ ਆਪਸ ਵਿੱਚ ਹੀ ਗਾਲਾਂ ਕੱਢਦੀਆਂ ਫੋਨ ਤੇ ਠੀਕ ਹੈ ਜੀ ਦੋਨਾਂ ਨਾਲ ਗਾਲਾਂ ਕੱਢਣ ਦਾ ਕਰਕੇ ਬੱਚੇ ਨੂੰ ਗਾਲਾਂ ਕੱਢਦੀਆਂ ਇੱਕ ਦੂਜੇ ਨੂੰ।
ਠੀਕ ਹੈ।
ਇਸ ਕਰਕੇ ਝਗੜਾ ਹੋਇਆ ਸੀ।
ਤੇ ਅੱਜ ਤੁਸੀਂ ਬੱਚਾ ਦੇਣ ਆਏ ਹੋ।
ਅੱਜ ਉਹ ਬੱਚਾ ਮੈਂ ਉਹਨਾਂ ਦੇ ਪਹਿਲੀ ਮੇਰੇ ਵਾਈਫ ਸੀ ਉਹਨਾਂ ਦੀ ਮੰਮੀ ਨੂੰ ਹੈਂਡਓਵਰ ਕਰਨ ਆਇਆ ਵਕੀਲ ਦੇ ਥਰੂ ਠੀਕ ਹੈ ਜੀ, ਪਰ ਉਹ ਡਰਿੰਕ ਕਰਕੇ ਇੱਥੇ ਆਈ ਹੋਈ ਉਹਨੇ ਹੰਗਾ ਸ਼ੁਰੂ ਕਰਤਾ ਹੰਗਾਮਾ।
ਸੁਣ ਓਏ ਉਹ ਓਏ ਉਹ ਕੀ ਕਹਿੰਦੀ ਪਈ ਐ ਕੁੜੀ ਚੋਦਨੀ ਓਏ ਇੱਕ ਮਿੰਟ ਮੇਰੀ ਗੱਲ ਸੁਣ ਆਹੋ ਨਾਲ ਆਇਆ ਵਾ ਉਹ ਮੈਂ ਨਹੀਂ ਪੀਂਦਾ ਨਾ ਦਾਰੂ ਨਾ ਉਹ।
ਸ਼ਰਾਬ ਤੁਸੀਂ ਨਾਲ ਪਿਲਾ ਕੇ ਲੱਗਿਆ ਤੂੰ ਤੂੰ ਨਾਲ ਆਇਆ ਉਹਦੇ ਫਿਰ ਤੂੰ ਨਾਲ ਆਇਆ ਉਹਦੇ ਫਿਰ ਸ਼ਰਾਬ ਤੂੰ ਪਿਲਾ ਕੇ ਲੈ ਕੇ ਆਇਆ ਆ ਦੇਖ ਲਓ ਭਾਈ ਆ ਦੇਖ ਲਓ
ਪਤਾ ਨਹੀਂ ਕਿਹਦੀ ਆ
ਠੀਕ ਹੈ ਨਾ ਓਏ
ਓਏ ਓਏ
ਪਾੜੇ
ਉਹ ਨਾ ਲੜੋ।
ਯਾਰ ਪਿੱਛੇ ਪਿੱਛੇ ਹੋ ਤੁਸੀਂ ਪਿੱਛੇ ਹੋ।
ਨਹੀਂ
ਓਏ ਪਰੇ ਕਰ।
ਬੱਚਾ ਨੰਨੇ ਬੱਚਾ ਫੜਿਓ।
ਸਾਲੀ ਤੂੰ ਡਰਪੋਕ ਆ ਤੇ ਭੱਜੂਗੀ ਤਾਂ ਭੈਣ ਦੇ ਲੋੜੀਏ ਇੱਥੇ ਆ ਇੱਕ ਮੇਰੀ ਜੰਮੀ ਆ ਦਾ ਸਾਲੀ ਤੂੰ ਭੌਂਕਣ ਜੋਗੀ ਆ ਕੁੱਤੀ ਐ ਇਹਨਾ ਖੋਲ ਕੇ ਮੈਂ ਖਿਲਾਰ ਦੇਣੀ ਆ ਇੱਕ ਮਿੰਟ ਤੋਂ ਪਹਿਲਾਂ।
ਚੁੱਪ ਕਰੋ ਯਾਰ ਕਿਉਂ ਗਾਲਾਂ ਕੱਢੀ ਜਾਂਦੇ?
ਸਾਰੀ ਗੱਲ ਕੀ ਹੈ ਦੱਸੋ।
ਨੋ ਨੋ ਨਹੀਂ ਹੈਗਾ ਬਾਕੀ ਮਿਲਦਾ ਨੂੰ ਹੱਥ ਲੱਜ ਕੋਈ ਨਹੀਂ ਫੜ ਬਹੁਤ ਬਰਦਾਸ਼ਤ ਕਰ ਲਿਆ ਇਹਨੂੰ ਮੈਂ ਗੰਦੀ ਸਪਾ ਸੈਂਟਰ ਤੇ ਲੱਗੀ ਇੱਕ ਨੰਬਰ ਦੀ ਗੰਦੀ ਜਨਾਨੀ ਹੈ ਇਹਦਾ
ਜੀ
ਆ ਮੇਰੀ ਨਾ ਹੀ ਕੋਈ ਮੈਰਿਜ ਹੋਈ ਆ ਨਾ ਕੁਝ ਹੋਇਆ ਵਾ ਹਨਾ?
ਜੀ।
ਤੇ ਮੇਰਾ ਵਿਦਆਊਟ ਮੈਰਿਜ ਤੋਂ ਬੇਬੀ ਹੋਇਆ ਵਾ ਬਨ ਹੋਇਆ ਮੇਰੇ ਪੇਰੈਂਟਸ ਨੇ ਬੇਦਖਲ ਕਰ ਦਿੱਤਾ ਮੈਨੂੰ ਹਨਾ ਤੇ ਬੇਬੀ ਦੀ ਗੱਲ ਕਰਦੀ ਨਾ ਇਹ ਲੇਡੀ ਦੋ ਵਾਰੀ ਹਨਾ ਕਿ ਹਾਂ ਕਿ ਦੋ ਵਾਰੀ ਮੈਂ ਲੈਣ ਇੱਥੇ ਆਈ ਆ ਲੈ ਕੇ ਗਈ ਆ ਆਪਣੇ ਬੇਬੀ ਨੂੰ ਹਨਾ ਦੂਜੀ ਗੱਲ ਆਪਣੇ ਬੱਚੇ ਨੂੰ ਸੁੱਟ ਕੇ ਨਹੀਂ ਆਈ ਸੀਗੀ ਮੈਂ ਨਾਲ ਲੈ ਕੇ ਗਈ ਆ ਇਹ ਮੁੰਡਾ ਮੇਰੇ ਕੋਲ ਮੇਰੇ ਕੋਲ ਪ੍ਰੂਫ ਸਾਰੇ ਹੈਗੇ ਮੇਰਾ ਫੋਨ ਕਿੱਥੇ ਆ ਆਹ ਦੇਖੋ ਨਹੀਂ ਆਹ ਦੇਖੋ ਲਿਖਤੀ ਰੂਪ ਵਿੱਚ ਸਾਰਾ ਕੁਝ ਪਿਆ ਮੇਰੇ ਤੋਂ ਸਭ ਕੁਝ ਹੈਗਾ ਮੇਰੇ ਕੋਲ have everything ਅੰਕਲ ਦੇ ਕੋਲ ਆ।
ਜੀ। ਜੀ। ਹੂੰ
ਮਤਲਬ ਬੋਲਿਆ ਕਿਉਂ ਸਾਰਾ ਮੈਟਰ ਦੱਸੋਗੇ ਹਾਂਜੀ।
ਮੈਂ ਦੱਸਾਂ ਉਹ ਮਤਲਬ ਕੀ ਹੈ ਨਾ ਕਿ ਇਹ ਜ਼ਿਆਦਾ ਫੀਲ ਕਰਦੀ ਮੇਰੇ ਬੱਚੇ ਤੋਂ ਛੱਡੋ ਮੈਂ ਸੁਣਾਨੀ ਆ ਤੁਹਾਨੂੰ ਰਿਕਾਰਡਿੰਗ ਉਹ ਲੇਡੀ ਨੇ ਪਹਿਲਾਂ ਮੇਰਾ ਘਰ ਖਰਾਬ ਕੀਤਾ ਹਨਾ ਮੈਂ ਚੁੱਪ ਕਰਕੇ ਜਾਣੇ ਵਾਲਾ ਬੰਦਾ ਵੀ ਛੱਡਦਾ ਉਹਦੇ ਕਰਕੇ ਆਪਣਾ ਬੱਚਾ ਵੀ ਨਾਲ ਲੈ ਕੇ ਆਈ ਮੈਂ ਹਨਾ ਮੈਂ ਇਕੱਲੇ ਹੋਣਾ ਨਾ ਜੌਬ ਕਰਦੀ ਹਾਂ
ਨਹੀਂ ਤੁਹਾਡਾ ਮੈਟਰ ਕੀ ਹੈ ਉਸ ਲੇਡੀ ਦੇ ਨਾਲ ਜੀ।
ਮੈਂ ਕਹਿੰਦਾ ਭਾਈ ਇੱਕ ਮਿੰਟ ਇੱਦਾਂ ਹੀ ਆਪਾਂ ਸਾਰੇ ਇੱਥੇ ਖੜੇ ਆ ਇਹਦਾ ਮਲਾਜਾ ਕਰਾਇਆ ਜਾਵੇ ਨਾ ਖੜੀ ਹੋ ਇਹ ਡਰਿੰਕ ਕਰਕੇ ਇਹ ਆਈ ਹੋਈ ਆ
ਹਾਂ ਮੈਂ ਕੀਤੀ ਆ ਕੀਤੀ ਆ ਮੈਂ ਡਰਿੰਕ ਕੀਤੀ ਆ ਉਹਨੂੰ ਪਾੜਨਾ ਵਾ
ਮਲਾਜਾ ਕਰਕੇ ਤੇ ਜਲੂਸ ਕੱਢਣ ਲਈ ਆ ਜੇ ਕੁੜੀ ਲੈ ਕੇ ਜਾਣੀ ਆਪਣੇ ਮੈਨੂੰ ਪਹਿਲਾਂ ਕਿਹਾ ਵਕੀਲ ਦੇ ਕੋਲ ਆ ਜਾ ਲਿਖ ਲਿਖਾਈਆ ਕਰਕੇ ਦੇ ਦਿੰਦੇ ਆ ਮਾਮਲਾ ਭਾਜੀ ਮੈਂ ਨਾ ਪਹਿਲਾਂ ਇਹਨਾਂ ਨਾਲ ਸੀਗਾ ਰਿਲੇਸ਼ਨ ਆਪਣੇ ਵਾਈਫ ਸੀਗੇ ਮੇਰੇ ਇਹ।
ਮਾਮਲਾ ਸਾ- ਸਾਰਾ ਮਾਮਲਾ ਸਾਰਾ ਮਾਮਲਾ ਕੀ ਦੱਸੋਗੇ ਥੋੜਾ ਜੀ। ਜੀ।
ਇਹਨਾਂ ਨਾਲ ਮੇਰਾ ਲਿਖ ਲਿਖਾਈਆ ਖਤਮ ਹੋਇਆ ਪਿਆ ਵਾ ਠੀਕ ਹੈ ਜੀ ਇਹਨਾਂ ਨੇ ਬੇਟੀ ਲੈ ਕੇ ਜਾਣੀ ਹੈ ਮੈਂ ਹਾਂਜੀ ਹਾਂਜੀ ਸਾਰਾ ਲਿਖ ਲਿਖਾਈਆ ਹੋਇਆ ਬੇਟੀ ਲੈ ਕੇ ਜਾਣੀ ਇਹਨਾਂ ਨੇ
ਜੀ। Divorce ਹੋ ਗਿਆ? Divorce ਹੋ ਗਿਆ?
ਆ ਰਿਕਾਰਡਿੰਗ ਸੁਣੋ ਪਹਿਲਾਂ ਆ ਰਿਕਾਰਡਿੰਗ ਸੁਣੋ ਆ ਜਿਵੇਂ ਬੋਲਦੀ ਪਈ ਆ ਜਿਵੇਂ ਬੋਲਦੀ ਪਈ ਆ ਕੋਈ ਵੀ ਆਪਣੀ ਮਾਂ ਦਾ ਜਾ ਸਕਦੀ ਹੈ ਬੱਚੇ ਬਾਰੇ
ਚੈੱਕ ਕਰਾ ਦੀ ਫਿਰ
ਇੱਕ ਮਿੰਟ, ਬੇਟੀ ਲੈ ਕੇ ਜਾ- ਇੱਕ ਮਿੰਟ ਬਾਅਦ ਚ ਸੁਣਾ ਲਈ ਇਹ ਕਹਿੰਦੇ ਬੇਟੀ ਲੈ ਕੇ ਜਾਣੀ ਮੈਂ ਕਿਹਾ ਵਕੀਲ ਕੋਲ ਲਿਖ ਕੇ ਲੈ ਜਾਓ
ਨੋ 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 ਸੋ ਮੇਰੇ ਯਾਰ ਤਾਵਲੇ ਆ ਕੋਈ ਸੁਣ ਸਕਦਾ ਏਦਾਂ ਕੋਈ ਸੁਣ ਸਕਦਾ ਏਦਾਂ ਨਹੀਂ ਸਰ ਲਿਸਨ ਟੂ ਮੀ ਕੋਈ ਵੀ ਨੋ ਨੋ
ਨਹੀਂ ਮਤਲਬ ਇਹਨਾਂ
ਚਲ
ਕਿਉਂ ਬਸ ਕਰੋ ਕੋਈ ਕੋਈ ਵੀ ਆਪਣੀ ਮਾਂ ਕੋਈ ਵੀ ਮਾਂ
ਕਿਉਂ ਇਹਨਾਂ ਡਰਿੰਕ ਕਰਕੇ ਆਈ ਹੋਈ ਹੈ ਡਰਿੰਕ ਕਰਕੇ ਇੱਥੇ ਜਲੂਸ ਕੱਢਣ ਡਈ ਹੈ ਜੇ ਬੇਟੀ ਲੈ ਕੇ ਜਾਣੀ ਮੈਂ ਕਿਹਾ ਵਕੀਲ ਕੋਲ ਲਿਖ ਕੇ ਤੂੰ ਲੈ ਜਾ ਡਿਵੋਰਸ ਵਗੈਰਾ ਸਾਡਾ ਲਿਖ ਲਿਖਾਈਆ ਪਹਿਲਾਂ ਹੋਇਆ ਪਿਆ ਵਾ ਸਾਡਾ ਸਾਰਾ ਕੁਝ ਕਿਉਂ ਗੈਰ ਕੇ ਬੰਦੇ ਨਾਲ ਗੈਰੀ ਕੋਈ ਨਾਮ ਦਾ ਉਹਦੇ ਨਾਲ ਰਹਿੰਦੀ ਹੈ ਮੈਨੂੰ ਕੋਈ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ
ਦੋ ਵਾਰੀ ਲੈ ਕੇ ਗਈ ਆ ਪਹਿਲਾਂ ਵੀ ਪਹਿਲਾਂ ਵੀ ਦੋ ਵਾਰੀ ਐਵੇਂ ਕੋਈ ਸੁਣ ਸਕਦਾ ਰਾਈਟ now right now ਫਿਰ
ਠੀਕ ਹੈ ਜੀ ਆਹ ਮੇਰਾ ਹੁਣ ਬੱਚਾ ਹੈਗਾ ਮੈਂ ਉਹਦੇ ਨਾਲ ਵੀ ਇਹਦੇ ਨਾਲ ਲੈ ਕੇ ਜਾਵੇ ਆਪਣਾ ਬੱਚਾ ਕੋਈ ਗੱਲ ਨਹੀਂ ਇਹ ਲੈ ਕੇ ਜਾਵੇ ਬੱਚਾ ਆਪਣਾ ਜੇ ਬੱਚਾ ਲੈ ਕੇ
ਜੋ ਮਰਜ਼ੀ ਹੋਵੇ।
ਫੜਾ ਫੋਨ ਆਪਣਾ ਫੜਾ ਕੋਈ ਨਹੀਂ ਸੋਚਣਾ ਵਾ ਇਹਨਾਂ ਨੂੰ ਇਹ ਜਨਾਨੀ ਕਦੀ ਕੁੜੀ ਦੇ ਬਹਾਨੇ ਫੋਨ ਲਵੀ ਮੈਨੂੰ ਕੁੜੀ ਨਾ ਮਿਲਾ ਇਹ ਬੰਦਾ ਠੀਕ ਹੈ ਉਹਨੂੰ ਡੀਸੀ ਬੁਲਾਇਆ ਹੋਟਲ ਤੇ ਮਿਲੇ ਆ ਮੇਰੇ ਬੱਚੇ 20 ਦੇ ਘਰੋਂ ਕੱਢ ਕੇ ਉਹਨਾਂ ਰੰਗ ਲੜੀਆਂ ਇਹਨੇ ਮਨਾਈਆਂ
ਮੜੇ ਇਧਰ ਹੀ ਵੀਰ
ਬੋਤਲ ਫੜਾ ਯਾਰ
ਮੈਂ ਤਾਂ ਕਹਿੰਦੀ ਕੁੜੀ ਪੱਕੀ ਲੈ ਕੇ ਜਾ ਕੁੜੀ ਫੋਨ ਨਾ ਕਰੇ ਦੁਬਾਰਾ
ਓ ਯਾਰ ਪੱਕੀ ਲੈ ਕੇ ਜਾਏਗੀ ਬੋਤਲ ਛੱਡੋ ਦੀ ਇਹ ਬੋਤਲ ਕਾ
ਬੋਤਲ ਨੀ ਛੱਡਣੀ ਇਹ ਉਹਦਾ ਤੂੰ ਪੱਖ ਪੂਰਨ ਦਿਆ ਉਹਦਾ ਤੂੰ ਨੀ ਚੰਗਾ ਠੀਕ ਹੈ ਮੈਂ ਵੀ ਚੱਲ ਜਾਂਦੀ ਮੈਂ ਵੀ ਚੱਲ ਜਾਂਦੀ ਕੋਈ ਨਾ
ਆਲਾ ਫੜ ਮੈਂ ਚੱਲਾਂ ਹੀ ਮੈਂ ਕੁੜੀ ਦੀ
ਇਹਦਾ ਕੀ ਕਰੀਦਾ ਯਾਰ
ਜਾਓ
ਬੱਚੇ ਨੂੰ ਕੋਈ ਛੱਡ ਯਾਰ ਚੱਲ ਚੱਲਾ ਇਹ ਡਰਾਮੇ ਮੈਂ ਤੇਰਾ ਕਰਕੇ ਇੱਥੇ ਤੱਕ ਤੁਰਿਆ ਫਿਰਨ ਡਿਆ ਮੈਂ ਦੱਸ ਭਲਾ ਤੂੰ ਭੈਣ ਚੋ ਮੈਨੂੰ ਹੀ ਕਹੀ ਜਾਂਦੀ ਹੈ
ਮੈਂ ਵੀ ਤੇਰੇ ਕਰਕੇ ਇੱਥੇ ਆਈ ਆ ਮੈਂ ਵੀ ਤੇਰੇ ਕਰਕੇ ਇੱਥੇ ਆਈ ਆ।
ਲੈ ਕੇ ਜਾਣੀ ਆ ਅਸੀਂ ਕਿਹਾ ਵਕੀਲ ਕੋਲੋਂ ਲਿਖ ਕੇ ਫੇਰ ਹੈਂਡਓਵਰ ਕਰਾਂਗੇ ਅਸੀਂ ਉਦਾਂ ਹੈਂਡਓਵਰ ਨਹੀਂ ਕਰਾਂਗੇ ਠੀਕ ਹੈ ਜੀ ਹੁਣ ਦਾਰੂ ਪੀ ਕੇ ਡਰਿੰਕ ਕਰਕੇ ਆਈ ਹੋਈ।
ਜੀ ਜੀ ਇਹ ਪਿੱਛੇ ਇਹ
ਹੈ ਠੀਕ ਹੈ ਜੀ ਮੈਂ ਕਹਿੰਦਾ ਇਹਦਾ ਇੱਥੇ ਹੁਣੇ ਮੁਲਾਜ਼ਾ ਕਰਾਇਆ ਜਾਵੇ।
ਥੋੜੇ ਦਿਨ ਪਹਿਲਾਂ ਮਾਨਸੀ ਨਾਲ ਵੀ ਕੋਈ ਝਗੜਾ ਹੋਇਆ ਸੀ
ਮਾਂ ਸੀ ਨਾ ਭਾਈ ਸਾਡਾ ਮੇਰੀ ਗੱਲ- ਇਹ ਤੋਂ ਬਾਅਦ ਵਿੱਚ ਉਹ ਮੇਰੀ ਵਾਈਫ ਹੈਗੇ ਨੇ ਸਾਡਾ ਆਪਸੀ ਝਗੜਾ ਹੋਇਆ ਸੀਗਾ ਉਹਨਾਂ ਸਾਡਾ ਕੰਪਰੋਮਾਈਜ਼ ਮੇਰਾ ਹੋ ਚੁੱਕਾ ਵਾ।
ਜੀ। ਜੀ।
ਠੀਕ ਹੈ। ਤੇ ਉਦੋਂ ਬਾਅਦ ਚ ਇਹ ਇੱਕ ਫੋਨ ਕਰਦੀ ਆ ਉਹ ਇਹਨੂੰ ਕਰਦੀ ਆ, ਇੱਕ ਦੂਜੇ ਨੂੰ ਗਾਲਾਂ ਕੱਢਦੇ ਨੇ ਬੱਚਿਆਂ ਨੂੰ ਦੋਨਾਂ ਦੇ ਨੂੰ।
ਜੀ।
ਤੇ ਹੁਣ ਬੱਚਾ ਇਹਨੂੰ ਹੈਂਡਓਵਰ ਕਰਨਾ ਸੀ ਵਕੀਲ ਦੇ ਕੋਲ ਕਾਗਜ਼ ਤਿਆਰ ਕਰਾ ਰਿਹਾ ਇਹਨੂੰ ਬੁਲਾਇਆ ਸੀਗਾ ਕਿ ਬੱਚਾ ਆ ਕੇ ਲੈ ਜਾ।
ਜੀ।
ਇਹ ਆ ਕੇ ਡਰਿੰਕ ਕਰਕੇ ਇੱਥੇ ਫਾਲਤੂ ਤਮਾਸ਼ਾ ਕਰਨ ਲਈ ਇੱਥੇ ਸਾਹਮਣੇ ਇਹ ਦੇਖ
ਹਮਲਾ ਕਰਾਇਆ ਸੀ ਪੂਜਾ ਨੇ ਇਨ- ਹਾਂਜੀ।
ਬੇਬੇ ਉੱਪਰ ਹੀ ਆਰੋਪ ਲੱਗ ਰਹੇ ਸੀ। ਜਿਹੜੇ ਤੁਹਾਡੇ ਹਸਬੰਡ ਆ ਹੁਣ ਜਿਹੜੇ ਤੁਹਾਡੇ ਨਾਲ ਆਏ ਹੋਏ ਨੇ ਉਹ ਭਰਾ ਤੂੰ ਤਾਂ ਹੋਇਆ ਸਾਈਡ।
ਆ ਦੇਖੋ ਆਹੀ ਕੁੜੀ।
ਚੁੰਨੀ ਸਹੀ ਕਰ
ਨਹੀਂ ਇਹ ਸੁਣੀ ਸੀ ਆਪਾਂ ਰਿਕਾਰਡਿੰਗ ਪਹਿਲਾਂ।
ਨਹੀਂ ਨਵੀਆਂ ਨਵੀਆਂ। ਪੁਲਿਸ ਦਾ ਫੋਨ ਆ ਰਿਹਾ ਹੈਲੋ। ਵੀਰੇ ਮੇਰਾ ਨਾਮ ਮਾਨਸੀ ਹੈ ਤੁਸੀਂ ਕਚਹਿਰੀ ਆਇਓ ਜਲਦੀ ਠੀਕ ਹੈ? ਸਾਰੇ ਪ੍ਰੈਸ ਵਾਲੇ ਖੜੇ ਜਲਦੀ ਆਇਓ।
ਦੂਜੀ ਲੜਕੀ ਦਾ ਹੀ ਪੱਖ।
ਆ ਉਹਦੀ ਵਾਈਫ ਪੂਜਾ ਆ ਕੋਈ ਤੁਸੀਂ ਆ ਜਾਓ ਤੁਹਾਨੂੰ ਦੱਸ ਦਿੰਦੀ ਮਾਮਲਾ ਕੀ ਹੈ ਮੈਂ ਥਾਣੇ 'ਤੇ ਖੜੀ ਆ ਕਚਹਿਰੀਆਂ।
ਮੈਡਮ ਇਹ ਉਹੀ ਬੱਚਾ ਜਿਹਦੇ ਸੱਟ ਲੱਗੀ ਸੀ ਇੱਕ ਵਾਰੀ ਪਹਿਲਾਂ ਜਿਹੜਾ ਸਿਰ ਪਾੜਿਆ ਸੀਗਾ ਇਹਨਾਂ ਨੇ ਫਾੜਿਆ ਸੀ ਉਦੋਂ?
ਹਾਂਜੀ ਹਾਂਜੀ ਬੇਟਾ ਮੇਰਾ ਛੋਟਾ 6 ਮਹੀਨੇ ਦਾ ਹੈ ਜਲਦੀ ਆ ਜਾਓ। ਆ ਗਏ।
ਇਹਨਾਂ ਦੇ ਇਹਨਾਂ ਦੇ ਸੀਗਾ ਜਦੋਂ ਜਦੋਂ ਸਿਰ ਫਟਿਆ ਸੀ ਕਿਹਨਾਂ ਨੇ ਫਾੜਿਆ ਸੀਗਾ?
ਰਿਕਾਰਡਿੰਗ ਸੁਣੋ ਸਿੱਧੀ ਆ ਮੇਰੀ ਹਾਂਜੀ।
ਜਦੋਂ ਬੱਚੇ ਦਾ ਸਿਰ ਫਟਿਆ ਸੀ।
ਇਹਨਾਂ ਨੇ
ਭਾਜੀ ਜਦੋਂ ਤੁਹਾਡੇ ਤੇ ਪਹਿਲਾਂ ਜਿਹੜਾ ਐਲੀਗੇਸ਼ਨ ਸੀਗਾ ਜਦੋਂ ਸਿਰ ਫਟਿਆ ਸੀਗਾ ਤੁਹਾਡੇ ਘਰੋਂ ਅਸੀਂ ਲੈ ਗਿਆ ਸੀ ਹਸਪੀਟਲ ਵਾਸਤੇ
ਭਾਜੀ ਸਾਡੇ ਨਾਲ ਤੁਹਾਨੂੰ ਦੱਸਦਾ ਜਦੋਂ ਆਪਸੀ ਸਾਡਾ ਨਾ ਝਗੜਾ ਹੋਇਆ ਸੀ ਠੀਕ ਹੈ ਜੀ ਚਲੋ ਬੱਚਾ ਨਾ ਨਾ ਜੀ ਮੇਰੀ ਗੱਲ ਸੁਣੋਗੇ ਮੈਂ ਸਾਈਡ ਕਿਸੇ ਨਹੀਂ ਲੈਂਦਾ ਠੀਕ ਹੈ ਜੀ ਆਪਸੀ ਗਾਲਾਂ ਇਹਨਾਂ ਨੇ ਕੱਢੀਆਂ ਫੋਨ ਤੇ ਰਿਕਾਰਡਿੰਗ ਪਾਈ ਸੀਗੀ ਠੀਕ ਹੈ ਮੈਂ ਵੀ ਪ੍ਰੈਸ ਕਾਨਫਰੰਸ ਕੀਤੀ ਸੀਗੀ ਠੀਕ ਹੈ ਜੀ।
ਜੀ। ਉਦੋਂ ਤੁਸੀਂ ਉਹਦਾ side ਲੈ ਰਹੇ ਸੀਗੇ। ਜੀ। ਹੂੰ। ਜੀ।
ਤੇ ਉਹ ਬੱਚਾ ਜਦੋਂ ਬੈੱਡ ਤੇ ਇਹਨਾਂ ਨੇ ਚੱਕਿਆ ਵਾ ਨਾ ਉਹਦੀ ਨੁੱਕਰ ਵੱਜਣ ਦੇ ਨਾਲ ਕੋਈ ਮਾੜੀ ਮੋਟੀ ਖਰੋਚ ਆਈ ਇਹਨਾਂ ਤੇ ਕੋਈ ਜ਼ਿਆਦਾ ਸੱਟ ਨਹੀਂ ਸੀ ਬੱਚੇ ਦੇ। ਇਹ ਵੀ ਐਮਐਲਆਰ ਇਹਨਾਂ ਨੇ ਕੀਤੀ
ਠੀਕ ਹੈ ਉਦੋਂ ਉਦੋਂ ਸੀਗਾ ਕਿ ਤੁਹਾਡੇ ਤੇ ਕਿ ਤੁਸੀਂ ਇਹਨੂੰ ਹਸਪੀਟਲ ਨਹੀਂ ਲੈ ਕੇ ਜਾਣ ਦਿੰਦੇ ਪਏ ਸੀਗੇ ਜਦੋਂ ਅਸੀਂ ਮੀਡੀਆ ਵਾਲੇ ਜਾ ਕੇ
ਭਾਈ ਪੂਰੀ ਗਲੀ ਨੇ ਗਲੀ ਕੋ ਤੁਸੀਂ ਪੁੱਛਿਆ ਹੀ ਹੋਣਾ ਕਿ ਜਾਣ ਦਿੰਦੇ ਕਿ ਨਹੀਂ ਜਾਣ ਦਿੰਦੇ।
ਜੀ। ਉਦੋਂ ਕਸੂਰ ਤੁਹਾਡਾ ਕਸੂਰ ਇਹਨਾਂ ਦਾ ਸੀਗਾ।
ਨਹੀਂ ਤੁਹਾਡੀ
ਉਦੋਂ ਕਸੂਰ ਹੁਣ ਤੁਸੀਂ ਦੋਨੇ ਇੱਕ ਹੋ ਗਏ ਹੁਣ ਕਸੂਰ ਉਸ ਲੜਕੀ ਦਾ।
ਹਾਂਜੀ ਕਸੂਰ ਪਹਿਲਾਂ ਸੀਗਾ ਇਹਨਾਂ ਦਾ ਗਾਲਾਂ ਇਹਨਾਂ ਨੇ ਉਹਨਾਂ ਇਸ ਇਹਨਾਂ ਨਾਲ ਨਹੀਂ ਜੀ ਨਹੀਂ।
ਹਾਂਜੀ।
ਇਹਨਾਂ ਦੀ ਦੋਨਾਂ ਦੀ ਆਪਸੀ ਫੋਨ ਤੇ ਗਾ- ਗਾਲੋਂ ਵਾਲੀ ਹੋਈਆਂ ਠੀਕ ਹੈ ਇਸ ਕਰਕੇ ਇਹਨਾਂ ਨੇ
ਮੈਂ ਤੁਹਾਨੂੰ ਉਹੀ ਕਹਿ ਰਿਹਾ ਵਾਂ ਕਿ ਅੱਜ ਤੁਸੀਂ ਇਸ ਲੇਡੀਜ਼ ਦੇ ਨਾਲ ਹੋ ਅੱਜ ਕਸੂਰ ਹੁੰਦਾ। ਪਹਿਲਾਂ ਉਸ ਦਿਨ ਤੁਸੀਂ ਇਹਦੇ ਨਾਲ ਜੀ ਠੀਕ ਹੈ।
ਨਾ ਜੀ ਨਾ ਮੈਂ ਕਸੂਰ ਦੋਨਾਂ ਦਾ ਮੇਰੀ ਗੱਲ ਸੁਣ ਲਓ ਕਰਦਾ ਠੀਕ ਹੈ ਜੀ। ਇਹ ਦੋਨੇ ਆਪਸ ਵਿੱਚ ਹੀ ਗਾਲਾਂ ਕੱਢਦੀਆਂ ਫੋਨ ਤੇ ਠੀਕ ਹੈ ਜੀ ਦੋਨਾਂ ਨਾਲ ਗਾਲਾਂ ਕੱਢਣ ਦਾ ਕਰਕੇ ਬੱਚੇ ਨੂੰ ਗਾਲਾਂ ਕੱਢਦੀਆਂ ਇੱਕ ਦੂਜੇ ਨੂੰ।
ਠੀਕ ਹੈ।
ਇਸ ਕਰਕੇ ਝਗੜਾ ਹੋਇਆ ਸੀ।
ਤੇ ਅੱਜ ਤੁਸੀਂ ਬੱਚਾ ਦੇਣ ਆਏ ਹੋ।
ਅੱਜ ਉਹ ਬੱਚਾ ਮੈਂ ਉਹਨਾਂ ਦੇ ਪਹਿਲੀ ਮੇਰੇ ਵਾਈਫ ਸੀ ਉਹਨਾਂ ਦੀ ਮੰਮੀ ਨੂੰ ਹੈਂਡਓਵਰ ਕਰਨ ਆਇਆ ਵਕੀਲ ਦੇ ਥਰੂ ਠੀਕ ਹੈ ਜੀ, ਪਰ ਉਹ ਡਰਿੰਕ ਕਰਕੇ ਇੱਥੇ ਆਈ ਹੋਈ ਉਹਨੇ ਹੰਗਾ ਸ਼ੁਰੂ ਕਰਤਾ ਹੰਗਾਮਾ।
ਓਏ ਉਹ ਓਏ ਉਹ ਕੀ ਕਹਿੰਦੀ ਪਈ ਐ ਕੁੜੀ ਚੋਦ ਓਏ ਇੱਕ ਮਿੰਟ ਮੇਰੀ ਗੱਲ ਸੁਣ ਆਹੋ ਨਾਲ ਆਇਆ ਵਾ ਉਹ ਮੈਂ ਨਹੀਂ ਪੀਂਦਾ ਨਾ ਦਾਰੂ ਨਾ ਉਹ।
ਸ਼ਰਾਬ ਤੁਸੀਂ ਨਾਲ ਪਲਾ ਕੇ ਲੈ ਗਿਆ ਤੂੰ ਨਾਲ ਆਇਆ ਉਹਦੇ ਨਹੀਂ ਤੂੰ ਨਾਲ ਆਇਆ ਉਹਦੇ ਤੇ ਸ਼ਰਾਬ ਤੂੰ ਪਿਲਾ ਕੇ ਲੈ ਗਿਆ ਆ ਦੇਖ ਲਓ ਭਾਈ ਆ ਦੇਖ ਲਓ।
ਕਿਹਦੀ ਆ
ਠੀਕ ਹੈ ਨਾ?
ਪਰੇ ਹੋ ਗਏ
ਓਏ
ਓਏ
ਉਹ ਨਾ ਲੜੋ।
ਯਾਰ ਪਿੱਛੇ ਪਿੱਛੇ ਹੋ ਵੀ ਪਿੱਛੇ ਹੋ
ਓਏ ਪਰੇ ਕਰ।
ਬੱਚਾ ਨੰਨੇ ਬੱਚਾ ਫੜਿਓ ਸਾਲੀਏ ਤੂੰ ਡਰਪੋਕ ਆ ਤੇ ਭੱਜੂਗੀ ਤਾਂ ਭੈਣ ਦੇ ਲੋੜੀਏ ਇੱਥੇ ਆ ਇੱਕ ਮੇਰੀ ਜੰਮੀ ਆ ਦਾ ਸਾਲੀਏ ਤੂੰ ਬਾਂਦਰ ਜੋਗੀ ਆ ਕੁੱਤੀ ਐ।
ਚੁੱਪ ਕਰੋ ਯਾਰ ਕਿਉਂ ਗਾਲਾਂ
ਇਹਨਾਂ ਖੋਲ ਕੇ ਤੇ ਖਲਾਰ ਦੇਣੀ ਆ ਇੱਕ ਮਿੰਟ ਤੋਂ ਪਹਿਲਾਂ।
ਸਾਰੀ ਗੱਲ ਕੀ ਹੈ ਦੱਸੋ।
ਨੋ ਨੋ
ਨਹੀਂ ਹੈਗਾ ਬਾਕੀ ਮਿਲਦਾ ਨੂੰ ਹੱਥ ਲੱਜ ਕੋਈ ਫੜ। ਬਹੁਤ ਬਰਦਾਸ਼ਤ ਕਰ ਲਿਆ ਇਹਨੂੰ ਮੈਂ ਗੱਡੀ ਸਪਾ ਸੈਂਟਰ 'ਚ ਲੱਗੀ ਇੱਕ ਨੰਬਰ ਦੀ ਗੰਦੀ ਜਨਾਨੀ ਹੈ। ਇਹਨੇ।
ਜੀ।
ਆ ਮੇਰੀ ਨਾ ਹੀ ਕੋਈ ਮੈਰਿਜ ਹੋਈ ਆ ਨਾ ਕੁਝ ਹੋਇਆ ਵਾ ਹਨਾ ਤੇ ਮੇਰਾ ਵਿਦਆਊਟ ਮੈਰਿਜ ਤੋਂ ਬੇਬੀ ਹੋਇਆ ਵਾ ਬਨ ਹੋਇਆ ਮੇਰੇ ਪੇਰੈਂਟਸ ਨੇ ਬੇਦਖਲ ਕਰ ਦਿੱਤਾ ਮੈਨੂੰ ਹਨਾ ਤੇ ਬੇਬੀ ਦੀ ਗੱਲ ਕਰਦੀ ਨਾ ਇਹ ਲੇਡੀ ਦੋ ਵਾਰੀ ਹਨਾ ਕਿ ਹਾਂ ਕਿ ਦੋ ਵਾਰੀ ਮੈਂ ਲੈਣ ਇੱਥੇ ਆਈ ਆ ਲੈ ਕੇ ਗਈ ਆ ਆਪਣੇ ਬੇਬੀ ਨੂੰ ਹਨਾ।
ਜੀ। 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 ਹੂੰ
ਦੂਜੀ ਗੱਲ ਆਪਣੇ ਬੱਚੇ ਨੂੰ ਸੁੱਟ ਕੇ ਨਹੀਂ ਆਈ ਸੀਗੀ ਮੈਂ ਨਾਲ ਲੈ ਕੇ ਗਈ ਆ। ਇਹ ਮੁੰਡਾ ਮੇਰੇ ਕੋਲ ਮੇਰੇ ਕੋਲ ਪ੍ਰੂਫ ਸਾਰੇ ਹੈਗੇ ਮੇਰਾ ਫੋਨ ਕਿੱਥੇ ਆ? ਆਹ ਦੇਖੋ। ਨਹੀਂ ਆਹ ਦੇਖੋ ਲਿਖਤੀ ਰੂਪ ਵਿੱਚ ਸਾਰਾ ਕੁਝ ਪਿਆ ਮੇਰੇ ਤੋਂ ਸਭ ਕੁਝ ਹੈਗਾ ਮੇਰੇ ਤੋਂ ਆਹ ਐਵਰੀਥਿੰਗ ਅੰਕਲ ਦੇ ਕੋਲ ਆ।
ਮਤਲਬ ਬੋਲਿਆ ਤੁਹਾਨੂੰ ਸਾਰਾ ਮੈਟਰ ਦੱਸੂਗੇ ਹਾਂਜੀ।
ਮੈਂ ਦੱਸਾਂ ਉਹ ਮਤਲਬ ਕੀ ਹੈ ਨਾ ਕਿ ਇਹ ਜ਼ਿਆਦਾ ਫੀਲ ਕਰਦੀ ਮੇਰੇ ਬੱਚੇ ਤੋਂ ਫੜੋ ਮੈਂ ਸੁਣਾਨੀ ਆ ਤੁਹਾਨੂੰ ਰਿਕਾਰਡਿੰਗ ਉਹ ਲੇਡੀ ਨੇ ਪਹਿਲਾਂ ਮੇਰਾ ਘਰ ਖਰਾਬ ਕੀਤਾ ਹਨਾ ਮੈਂ ਚੁੱਪ ਕਰਕੇ ਕਰ ਲਿਆ ਮੈਂ ਆਪਣਾ ਬੰਦਾ ਵੀ ਛੱਡਤਾ ਉਹਦੇ ਕਰਕੇ।
ਤੇ ਤੁਹਾਡਾ ਮੈਟਰ ਕੀ ਹੈ ਉਸ ਲੇਡੀ ਦੇ ਨਾਲ? ਜੀ।
ਆਪਣਾ ਬੱਚਾ ਵੀ ਨਾਲ ਲੈ ਕੇ ਆਈ ਮੈਂ ਹਨਾ ਮੈਂ ਇਕੱਲੀ ਹੋਣਾ ਨਾ ਜੌਬ ਕਰਦੀ ਹਾਂ।
ਜੀ
ਮੈਂ ਕਹਿੰਦਾ ਭਾਈ ਇੱਕ ਮਿੰਟ ਇੱਦਾਂ ਹੀ ਆਪਾਂ ਸਾਰੇ ਇੱਥੇ ਖੜੇ ਆ ਇਹਦਾ ਮਲਾਜਾ ਕਰਾਇਆ ਜਾਵੇ ਤੇ ਖੜੀ ਹੋ। ਇਹ ਡਰਿੰਕ ਕਰਕੇ ਇਹ ਆਈ ਹੋਈ ਆ।
ਉਹ ਆਂਦੇ ਪਏ ਫੋਨ ਕੀਤਾ
ਹਾਂ ਮੈਂ ਕੀਤੀ ਆ ਕੀਤੀ ਆ ਮੈਂ ਡਰਿੰਕ ਕੀਤੀ ਆ ਉਹਨੂੰ ਪਾੜਨਾ ਵਾ
ਮਲਾਜਾ ਕਰਕੇ ਤਾਂ ਜਲੂਸ ਕੱਢਣ ਡਈ ਆ ਜੇ ਕੁੜੀ ਲੈ ਕੇ ਜਾਣੀ ਆਪਣੇ ਮੈਨੂੰ ਪਹਿਲਾਂ ਕਿਹਾ ਵਕੀਲ ਦੇ ਕੋਲ ਆ ਜਾ ਲਿਖ ਲਿਖਾਈਆ ਕਰਕੇ ਦੇ ਦਿੰਦੇ ਆ ਮਾਮਲਾ ਭਾਈ ਮੈਂ ਨਾ ਪਹਿਲਾਂ ਇਹਨਾਂ ਨਾਲ ਸੀਗਾ ਰਿਲੇਸ਼ਨ ਆਪਣੇ ਵਾਈਫ ਸੀਗੇ ਮੇਰੇ ਇਹ।
ਮਾਮਲਾ ਸਾ- ਸਾਰਾ ਮਾਮਲਾ ਸਾਰਾ ਮਾਮਲਾ ਕੀ ਦੱਸੋਗੇ ਥੋੜਾ ਜੀ। ਜੀ।
ਇਹਨਾਂ ਨਾਲ ਮੇਰਾ ਲਿਖ ਲਿਖਾਈਆ ਖਤਮ ਹੋਇਆ ਪਿਆ ਵਾ ਠੀਕ ਹੈ ਜੀ ਇਹਨਾਂ ਨੇ ਬੇਟੀ ਲੈ ਕੇ ਜਾਣੀ ਹੈ ਮੈਂ ਹਾਂਜੀ ਹਾਂਜੀ ਸਾਰਾ ਲਿਖ ਲਿਖਾਈਆ ਹੋਇਆ ਬੇਟੀ ਲੈ ਕੇ ਜਾਣੀ ਇਹਨਾਂ ਨੇ।
ਜੀ। Divorce ਹੋ ਗਿਆ? Divorce ਹੋ ਗਿਆ?
ਆਹ ਰਿਕਾਰਡਿੰਗ ਸੁਣੋ ਪਹਿਲਾਂ। ਆਹ ਰਿਕਾਰਡਿੰਗ ਸੁਣੋ। ਆ ਜਿਵੇਂ ਬੋਲਦੀ ਪਈ ਆ। ਜਿਵੇਂ ਬੋਲਦੀ ਪਈ ਆ ਕੋਈ ਵੀ ਆਪਣੀ ਮਾਂ ਦਾ ਜਾ ਸਕਦੀ ਹੈ ਬੱਚੇ ਬਾਰੇ।
ਇੱਕ ਮਿੰਟ, ਬੇਟੀ ਲੈ ਕੇ ਜਾ- ਇੱਕ ਮਿੰਟ ਬਾਅਦ ਚ ਸੁਣਾ ਲਈ ਇਹ ਕਹਿੰਦੇ ਬੇਟੀ ਲੈ ਕੇ ਜਾਣੀ ਮੈਂ ਕਿਹਾ ਵਕੀਲ ਕੋਲ ਲਿਖ ਕੇ ਲੈ ਜਾਓ।
ਨੋ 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 ਸੋ ਮੇਰੇ ਯਾਰ ਤਾਵਲੇ ਕੋਈ ਸੁਣ ਸਕਦਾ ਏਦਾਂ? ਕੋਈ ਸੁਣ ਸਕਦਾ ਏਦਾਂ?
ਨਹੀਂ ਮਤਲਬ ਇਹਨਾਂ
ਨਹੀਂ ਸਰ ਲਿਸਨ ਟੂ ਮੀ ਕੋਈ ਵੀ ਨੋ ਨੋ ਕਿਉਂ ਦੱਸ ਕੇ ਨਾ?
ਤੇ
ਨਹੀਂ ਕੋਈ ਵੀ ਆਪਣੀ ਮਾਂ ਕੋਈ ਵੀ ਮਾਂ
ਕਿਉਂ ਇਹਨਾਂ ਡਰਿੰਕ ਕਰਕੇ ਆਈ ਹੋਈ ਹੈ ਡਰਿੰਕ ਕਰਕੇ ਇੱਥੇ ਜਲੂਸ ਕੱਢਣ ਡਈ ਹੈ। ਜੇ ਬੇਟੀ ਲੈ ਕੇ ਜਾਣੀ ਮੈਂ ਕਿਹਾ ਵਕੀਲ ਕੋਲ ਲਿਖ ਕੇ ਤੂੰ ਲੈ ਜਾ। ਡਿਵੋਰਸ ਵਗੈਰਾ ਸਾਡਾ ਲਿਖ ਲਿਖਾਈਆ ਪਹਿਲਾਂ ਹੋਇਆ ਪਿਆ ਵਾ ਸਾਡਾ ਸਾਰਾ ਕੁਝ ਹੀ ਕਿਉਂ ਗੈਰ ਕੇ ਬੰਦੇ ਨਾਲ ਗੈਰੀ ਕੋਈ ਨਾਮ ਦਾ ਉਹਦੇ ਨਾਲ ਰਹਿੰਦੀ ਹੈ ਮੈਨੂੰ ਕੋਈ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਦੋ ਵਾਰੀ ਲੈ ਕੇ ਐਵੇਂ ਕੋਈ ਸੁਣ ਸਕਦਾ ਰਾਈਟ now ਰਾਈਟ now ਫਿਰ
ਠੀਕ ਹੈ ਜੀ। ਆਹ ਮੇਰਾ ਹੁਣ ਬੱਚਾ ਹੈਗਾ ਮੈਂ ਉਹਦੇ ਨਾਲ ਵੀ ਇਹਦੇ ਨਾਲ ਲੈ ਕੇ ਜਾਵੇ ਆਪਣਾ ਬੱਚਾ ਕੋਈ ਗੱਲ ਨਹੀਂ।
ਹੋਰ ਕੀ ਹੋਵੇ
ਇਹ ਲੈ ਕੇ ਜਾਵੇ ਬੱਚਾ ਆਪਣਾ। ਜੇ ਬੱਚਾ ਲੈ ਕੇ
ਫੜਾ ਫੋਨ ਆਪਣਾ ਫੜਾ ਰਿਕਾਰਡਿੰਗ ਸੁਣਾ ਵਾ ਇਹਨਾਂ ਨੂੰ। ਇਹ ਜਨਾਨੀ ਕਦੀ ਕੁੜੀ ਦੇ ਬਹਾਨੇ ਫੋਨ ਲੈ ਵੀ ਮੈਨੂੰ ਕੁੜੀ ਨਾ ਮਿਲਾ। ਇਹ ਬੰਦਾ ਠੀਕ ਹੈ ਉਹਨੂੰ ਡੀਸੀ ਬੁਲਾਇਆ ਹੋਟਲ ਤੇ ਮਿਲੇ ਆ।
ਮੜੇ ਇੱਧਰ ਹੋਈਏ
ਮੇਰੇ ਬੱਚੇ 20 ਦੇ ਘਰੋਂ ਕੱਢ ਕੇ ਉਹਨਾਂ ਰੰਗ ਲੜੀਆਂ ਇਹਨੇ ਮਨਾਈਆਂ ਮੈਂ ਤਾਂ ਕਹਿੰਦੀ ਕੁੜੀ ਪੱਕੀ ਲੱਗ ਜਾ ਕੁੜੀ ਫੋਨ ਨਾ
ਬੋਤਲ ਫੜਾ ਯਾਰ
ਓ ਯਾਰ ਪੱਕੀ ਲੈ ਕੇ ਜਾਏਗੀ ਬੋਤਲ ਛੱਡੋ ਦੀ ਇਹ ਬੋਤਲ ਕਰ
ਕਰੇ ਦੁਬਾਰਾ। ਬੋਤਲ ਨੀ ਛੱਡਣੀ। ਇਹ ਉਹਦਾ ਤੂੰ ਪੱਖ ਪੂਰਨ ਦਿਆ ਉਹਦਾ। ਤੂੰ ਨੀ ਚੰਗਾ।
ਆਲਾ ਫੜ ਮੈਂ ਚੱਲਣਾ ਜੀ ਮੈਂ ਕੁੜੀ ਨੂੰ
ਠੀਕ ਹੈ ਮੈਂ ਵੀ ਚੱਲ ਜਾਂਦੀ ਮੈਂ ਵੀ ਚੱਲ ਜਾਂਦੀ ਕੋਈ ਨਾ ਜਾਓ।
ਇਹਦਾ ਕੀ ਕਸੂਰ ਵਿਚਾਰੀ ਦਾ ਯਾਰ।
ਬੱਚੇ ਨੂੰ ਉਹ ਛੱਡ ਯਾਰ।
ਚੱਲ ਚੱਲ।
ਇਹ ਡਰਾਮੇ ਮੈਂ ਤੇਰਾ ਕਰਕੇ ਇੱਥੇ ਤੱਕ ਤੁਰਿਆ ਫਿਰਨ ਡਿਆ ਮੈਂ ਦੱਸ ਭਲਾ ਤੂੰ ਭੈਣ ਚ ਮੈਨੂੰ ਹੀ ਕਹੀ ਜਾਂਦੀ ਹੈ।
ਮੈਂ ਵੀ ਤੇਰੇ ਕਰਕੇ ਇੱਥੇ ਆਈ ਆ ਮੈਂ ਵੀ ਤੇਰੇ ਕਰਕੇ ਇੱਥੇ ਆਈ ਆ।
ਲੈ ਕੇ ਜਾਣੀ ਆ। ਅਸੀਂ ਕਿਹਾ ਵਕੀਲ ਕੋਲੋਂ ਲਿਖ ਕੇ ਫੇਰ ਹੈਂਡਓਵਰ ਕਰਾਂਗੇ ਅਸੀਂ ਉਦਾਂ ਹੈਂਡਓਵਰ ਨਹੀਂ ਕਰਾਂਗੇ।
ਜੀ ਜੀ ਇਹ ਪਿੱਛੇ ਜੇ
ਠੀਕ ਹੈ ਜੀ ਹੁਣ ਦਾਰੂ ਪੀ ਕੇ ਡਰਿੰਕ ਕਰਕੇ ਆਈ ਹੋਈ ਹੈ। ਠੀਕ ਹੈ ਜੀ। ਮੈਂ ਕਹਿੰਦਾ ਇਹਦਾ ਇੱਥੇ ਹੁਣੇ ਮਲਾਇਆ ਕਰਾਇਆ ਜਾਵੇ।
ਥੋੜੇ ਦਿਨ ਪਹਿਲਾਂ ਮਾਨਸੀ ਨਾਲ ਵੀ ਕੋਈ ਝਗੜਾ ਹੋਇਆ ਸੀ
ਮਾਨ ਸੀ ਨਾ ਭਾਈ ਸਾਡਾ ਮੇਰੀ ਗੱਲ- ਇਹ ਤੋਂ ਬਾਅਦ ਵਿੱਚ ਉਹ ਮੇਰੀ ਵਾਈਫ ਹੈਗੇ ਨੇ ਸਾਡਾ ਆਪਸੀ ਝਗੜਾ ਹੋਇਆ ਸੀਗਾ ਉਹਨਾਂ ਸਾਡਾ ਕੰਪਰੋਮਾਈਜ਼ ਮੇਰਾ ਹੋ ਚੁੱਕਾ ਵਾ।
ਜੀ। ਜੀ।
ਠੀਕ ਹੈ। ਤੇ ਉਦੋਂ ਬਾਅਦ ਚ ਇਹ ਇੱਕ ਫੋਨ ਕਰਦੀ ਆ ਉਹ ਇਹਨੂੰ ਕਰਦੀ ਆ, ਇੱਕ ਦੂਜੇ ਨੂੰ ਗਾਲਾਂ ਕੱਢਦੇ ਨੇ ਬੱਚਿਆਂ ਨੂੰ ਦੋਨਾਂ ਦੇ ਨੂੰ।
ਜੀ।
ਤੇ ਹੁਣ ਬੱਚਿਆਂ ਨੂੰ ਹੈਂਡਓਵਰ ਕਰਨਾ ਸੀ ਵਕੀਲ ਦੇ ਕੋਲ ਕਾਗਜ਼ ਤਿਆਰ ਕਰਾ ਰਿਹਾ ਇਹਨੂੰ ਬੁਲਾਇਆ ਸੀਗਾ ਕਿ ਬੱਚਾ ਆ ਕੇ ਲੈ ਜਾ।
ਜੀ।
ਇਹ ਆ ਕੇ ਡਰਿੰਕ ਕਰਕੇ ਇੱਥੇ ਫਾਲਤੂ ਤਮਾਸ਼ਾ ਕਰਨ ਲਈ ਇੱਥੇ ਸਾਹਮਣੇ ਇਹ ਦੇਖ
ਹਮਲਾ।
ਕਰਾਇਆ ਸੀ ਪੂਜਾ ਨੇ ਇਨ- ਹਾਂਜੀ।
ਬੇਬੇ ਉੱਪਰ ਹੀ ਆਰੋਪ ਲੱਗ ਰਹੇ ਸੀ ਜਿਹੜੇ ਤੁਹਾਡੇ ਹਸਬੰਡ ਆ ਹੁਣ ਜਿਹੜੇ ਤੁਹਾਡੇ ਨਾਲ ਆਏ ਹੋਏ ਨੇ ਉਹ ਭਰਾ ਤੂੰ ਤਾਂ ਹੋਇਆ ਸਾਈਡ
ਆਹ ਦੇਖੋ ਆਹੀ ਕੁੜੀ
ਚੁੰਨੀ ਸਹੀ ਕਰ
ਨਹੀਂ ਇਹ ਸੁਣੀ ਸੀ ਆਪਾਂ ਰਿਕਾਰਡਿੰਗ ਪਹਿਲਾਂ।
ਨਹੀਂ ਨਵੀਆਂ ਨਵੀਆਂ ਪੁਲਿਸ ਦਾ ਫੋਨ ਆ ਰਿਹਾ ਹੈਲੋ
ਓਏ ਅੰਕਲ ਲੈ ਕੇ ਗਿਆ ਇੱਕ
ਵੀਰੇ ਮੇਰਾ ਨਾਮ ਮਾਨਸੀ ਹੈ ਤੁਸੀਂ ਕਚਹਿਰੀ ਆ ਜਾਓ ਜਲਦੀ ਠੀਕ ਹੈ ਇਹ ਸਾਰੇ ਪ੍ਰੈਸ ਵਾਲੇ ਖੜੇ ਜਲਦੀ ਆ ਜਾਓ
ਦੂਜੀ ਲੜਕੀ ਦਾ ਹੀ ਪੱਖ।
ਆ ਉਹਦੀ ਵਾਈਫ ਪੂਜਾ ਆ ਕੋਈ ਤੁਸੀਂ ਆ ਜਾਓ ਤੁਹਾਨੂੰ ਦੱਸ ਦਿੰਦੀ ਮਾਮਲਾ ਕੀ ਹੈ ਮੈਂ ਥਾਣੇ 'ਚ ਖੜੀ ਆ ਕਚਹਿਰੀਆਂ
ਮੈਡਮ ਇਹ ਉਹੀ ਬੱਚਾ ਜਿੰਦੇ ਸੱਟ ਲੱਗੀ ਸੀ ਇੱਕ ਵਾਰੀ ਪਹਿਲਾਂ ਜਿਹੜਾ ਸਿਰ ਪਾੜਿਆ ਸੀਗਾ ਇਹਨਾਂ ਨੇ ਫਾੜਿਆ ਸੀ ਉਦੋਂ?
ਹਾਂਜੀ ਹਾਂਜੀ ਬੇਟਾ ਮੇਰਾ ਛੋਟਾ 6 ਮਹੀਨੇ ਦਾ ਹੈ ਜਲਦੀ ਆ ਜਾਓ ਆ ਗਏ ਹੁਣ ਰਿਕਾਰਡਿੰਗ ਸੁਣੋ ਸਿੱਧੀ
ਇਹਨਾਂ ਦੇ ਇਹਨਾਂ ਦੇ ਸੀਗਾ ਜਦੋਂ ਜਦੋਂ ਸਿਰ ਫਟਿਆ ਸੀ ਕਿਹਨਾਂ ਨੇ ਫਾੜਿਆ ਸੀਗਾ ਜਦੋਂ ਬੱਚੇ ਦਾ ਸਿਰ ਫਟਿਆ ਸੀ ਭਾਜੀ ਜਦੋਂ ਤੁਹਾਡੇ ਤੇ ਪਹਿਲਾਂ ਜਿਹੜਾ ਐਲੀਗੇਸ਼ਨ ਸੀਗਾ ਜੋ ਸਿਰ ਫਟਿਆ ਸੀਗਾ ਤੁਹਾਡੇ ਘਰੋਂ ਅਸੀਂ ਲੈ ਗਏ
ਹਾਂਜੀ ਇਹਨਾਂ ਨੇ।
ਭਾਜੀ ਸਾਡੇ ਨਾਲ ਤੁਹਾਨੂੰ ਦੱਸਦਾ ਜਦੋਂ ਆਪਸੀ ਸਾਡਾ ਨਾ ਝਗੜਾ ਹੋਇਆ ਸੀ ਠੀਕ ਹੈ ਜੀ ਚਲੋ ਬੱਚਾ ਨਾ ਨਾ ਜੀ ਮੇਰੀ ਗੱਲ ਸੁਣੋਗੇ ਮੈਂ ਸਾਈਡ ਕਿਸੇ ਨਹੀਂ ਲੈਂਦਾ ਠੀਕ ਹੈ ਜੀ ਆਪਸੀ ਗਾਲਾਂ ਇਹਨਾਂ ਨੇ ਕੱਢੀਆਂ ਫੋਨ ਤੇ ਰਿਕਾਰਡਿੰਗ ਪਾਈ ਸੀਗੀ ਠੀਕ ਹੈ ਮੈਂ ਵੀ ਪ੍ਰੈਸ ਕਾਨਫਰੰਸ ਕੀਤੀ ਸੀਗੀ ਠੀਕ ਹੈ ਜੀ ਤੇ ਉਹ ਬੱਚਾ ਜਦੋਂ ਬੈੱਡ ਤੇ ਇਹਨਾਂ ਨੇ ਚੱਕਿਆ ਵਾ ਨਾ ਉਹਦੀ ਨੁੱਕਰ ਵੱਜਣ ਦੇ ਨਾਲ ਕੋਈ ਮਾੜੀ ਮੋਟੀ ਖਰੋਚ ਆਈ ਇਹਨਾਂ ਤੇ ਕੋਈ ਜ਼ਿਆਦਾ ਸੱਟ ਨਹੀਂ ਸੀ ਬੱਚੇ ਦੇ ਇਹ ਵੀ ਐਮਐਲਆਰ ਇਹਨਾਂ ਨੇ ਕੀਤੀ
ਸੀ ਹਸਪੀਟਲ ਵਾਸਤੇ ਜੀ। ਉਦੋਂ ਤੁਸੀਂ ਉਹਦਾ side ਲੈ ਰਹੇ ਸੀਗੇ? ਜੀ। ਹੂੰ। ਜੀ। ਠੀਕ ਹੈ ਉਦੋਂ ਉਦੋਂ ਸੀਗਾ ਕਿ ਤੁਹਾਡੇ ਤੇ ਕਿ ਤੁਸੀਂ ਇਹਨੂੰ ਹਸਪੀਟਲ ਨਹੀਂ ਲੈ ਕੇ ਜਾਣ ਦਿੰਦੇ ਪਏ ਸੀਗੇ ਜਦੋਂ ਅਸੀਂ ਮੀਡੀਆ ਵਾਲੇ ਜਾ ਕੇ
ਭਾਈ ਪੂਰੀ ਗਲੀ ਨੇ ਗਲੀ ਕੋ ਤੁਸੀਂ ਪੁੱਛਿਆ ਹੀ ਹੋਣਾ ਕਿ ਜਾਣ ਦਿੰਦੇ ਕਿ ਨਹੀਂ ਜਾਣ ਦਿੰਦੇ
ਜੀ। ਉਦੋਂ ਕਸੂਰ ਤੁਹਾਡਾ ਕਸੂਰ ਇਹਨਾਂ ਦਾ ਸੀਗਾ ਉਦੋਂ ਕਸੂਰ ਹੁਣ ਤੁਸੀਂ ਦੋਨੇ ਇੱਕ ਹੋ ਗਏ ਹੁਣ ਕਸੂਰ ਉਸ ਲੜਕੀ ਦਾ ਹਾਂਜੀ
ਹਾਂਜੀ ਕਸੂਰ ਪਹਿਲਾਂ ਸੀਗਾ ਇਹਨਾਂ ਦਾ ਗਾਲਾਂ ਇਹਨਾਂ ਨੇ ਉਹਨਾਂ ਇਸ ਇਹਨਾਂ ਨਾਲ ਨਹੀਂ ਜੀ ਨਹੀਂ ਇਹਨਾਂ ਦੀ ਦੋਨਾਂ ਦੀ ਆਪਸੀ ਫੋਨ ਤੇ ਗਾ- ਗਾਲੋਂ ਵਾਲੀ ਹੋਈਆਂ ਠੀਕ ਹੈ ਇਸ ਕਰਕੇ ਇਹਨਾਂ ਨੇ
ਮੈਂ ਤੁਹਾਨੂੰ ਉਹੀ ਕਹਿ ਰਿਹਾ ਵਾਂ ਕਿ ਅੱਜ ਤੁਸੀਂ ਇਸ ਲੇਡੀਜ਼ ਦੇ ਨਾਲ ਹੋ ਅੱਜ ਕਸੂਰ ਹੁੰਦਾ ਪਹਿਲਾਂ ਉਸ ਦਿਨ ਤੁਸੀਂ ਇਹਦੇ ਨਾਲ ਜੀ ਠੀਕ ਹੈ।
ਨਾ ਜੀ ਨਾ ਮੈਂ ਕਸੂਰ ਦੋਨਾਂ ਦਾ ਮੇਰੀ ਗੱਲ ਸੁਣ ਲਓ ਕਰਦਾ ਠੀਕ ਹੈ ਜੀ ਇਹ ਦੋਨੇ ਆਪਸ ਵਿੱਚ ਹੀ ਗਾਲਾਂ ਕੱਢਦੀਆਂ ਫੋਨ ਤੇ ਠੀਕ ਹੈ ਜੀ ਦੋਨਾਂ ਨਾਲ ਗਾਲਾਂ ਕੱਢਣ ਦਾ ਕਰਕੇ ਬੱਚੇ ਨੂੰ ਗਾਲਾਂ ਕੱਢਦੀਆਂ ਇੱਕ ਦੂਜੇ ਨੂੰ ਇਸ ਕਰਕੇ ਝਗੜਾ ਹੋਇਆ ਸੀ
ਠੀਕ ਹੈ ਤੇ ਅੱਜ ਤੁਸੀਂ ਬੱਚਾ ਦੇਣ ਆਏ ਹੋ।
ਅੱਜ ਉਹ ਬੱਚਾ ਮੈਂ ਉਹਨਾਂ ਦੇ ਪਹਿਲੀ ਮੇਰੇ ਵਾਈਫ ਸੀ ਉਹਨਾਂ ਦੀ ਮੰਮੀ ਨੂੰ ਹੈਂਡਓਵਰ ਕਰਨ ਆਇਆ ਵਕੀਲ ਦੇ ਥਰੂ।